ਮੋਹਾਲੀ ਦਾ ਕਿਸਾਨ ਮਲਕੀਤ ਸਿੰਘ, ਜਿਸ ਦੀਆਂ ਅੱਖਾਂ ਵੇਖ ਰਹੀਆਂ ਨੇ ਆਸਮਾਨ ਵੱਲ, ਇਸ ਉਮੀਦ 'ਚ ਕਿ ਕਦੋਂ ਮੀਂਹ ਪਵੇ ਤੇ ਚੰਗੇ ਦਿਨ ਆਉਣ। ਪੰਜਾਬ ਵਿੱਚ ਤਾਂ Monsoon ਕਦੋਂ ਦਾ ਆ ਗਿਆ, ਪਰ ਮੀਂਹ ਹਾਲੇ ਤੱਕ ਨਹੀਂ ਪਿਆ, ਜਿਸ ਕਾਰਨ ਮਲਕੀਤ ਸਿੰਘ ਦੀ ਝੋਨੇ ਦੀ ਫਸਲ ਬਰਬਾਦ ਹੋ ਰਹੀ ਹੈ।
ਹੁਣ ਇਹਦਾ ਆਹੀ ਹੈ ਜੀ, ਨਾ ਤਾਂ ਮੀਂਹ ਪੈਂਦਾ ਹੁਣ, ਪਾਣੀ ਪੂਰੇ ਨਹੀਂ ਹੁੰਦੇ, ਫਿਰ ਦਿੱਕਤ ਆ, ਫਿਰ ਖਾਲੀ ਰਹਿ ਜਾਣੇ ਖੇਤਾਂ ਨੇ, ਚੈੜਾ ਹੀ ਬਣ ਜਾਣਾ ਫਿਰ, ਨਾ ਵੱਢਣੇ ਜੋਗੇ ਨਾ ਉਹਨੂੰ ਛੱਡਣੇ ਜੋਗੇ ਹੈ।
ਇੱਕ ਤਾਂ ਪਹਿਲਾਂ ਤੋਂ ਹੀ ਕੁਦਰਤ ਨਾਰਾਜ਼ ਨਜ਼ਰ ਆ ਰਹੀ ਹੈ ਤੇ ਪੰਜਾਬ ਸਰਕਾਰ ਵੀ ਕਿਸਾਨਾਂ ਨੂੰ ਵਾਅਦੇ ਮੁਤਾਬਕ ਅੱਠ ਘੰਟੇ ਬਿਜਲੀ ਨਹੀਂ ਦੇ ਰਹੀ। ਇਸ ਕਰਕੇ ਕਿਸਾਨ ਮਹਿੰਗੇ ਡੀਜ਼ਲ ਤੋਂ ਟਿਊਬਵੈੱਲ ਚਲਾ ਝੋਨੇ ਦੀ ਫਸਲ ਨੂੰ ਪਾਣੀ ਦੇ ਰਹੇ ਨੇ।
ਦਿੱਕਤ ਤਾਂ ਹੈ, ਨਾ ਤਾਂ ਬਾਰਿਸ਼ ਪੈਂਦੀ ਹੈ, ਨਾ ਲਾਈਟ ਆਉਂਦੀ ਹੈ, ਡੀਜ਼ਲ ਫੂਕ ਕੇ ਪਾਣੀ ਲਾਉਂਦੇ, ਪਾਣੀ ਖੜਦੇ ਨਹੀਂ ਹੈ।
ਪੰਜ ਲੋਕਾਂ ਦਾ ਪਰਿਵਾਰ, ਜਿਸ ਨੂੰ ਚਲਾਉਣ ਲਈ ਮਲਕੀਤ ਦੀ ਝੋਨੇ ਦੀ ਫਸਲ ਚੰਗੀ ਹੋਣਾ ਬੇਹੱਦ ਜ਼ਰੂਰੀ ਹੈ।
किसान मलकीत सिंह का परिवार पूरी तरह खेती पर निर्भर है, लेकिन साथ में मदद के लिए कुछ मवेशी पाल रखे हैं, जिनका दूध बेचकर घर चलाने में मदद मिल रही है। लेकिन अब की हालात ऐसे हैं कि दूध की कमाई खेती में खर्च हो रही है। ऐसे में दिन ब दिन घर चलाना मुश्किल होता जा रहा है।
ਮਲਕੀਤ ਵਰਗੀ ਹੀ ਕਹਾਣੀ ਕਈ ਕਿਸਾਨਾਂ ਦੀ ਹੈ। ਲੋੜ ਹੈ ਮੀਂਹ ਨਾ ਪੈਣ ਕਾਰਨ ਇਹਨਾਂ ਕਿਸਾਨਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਲਈ ਸਰਕਾਰ ਜਲਦ ਕੋਈ ਹੱਲ ਕੱਢੇ।